ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਫੁੱਲ ਵੀਡੀਓ ਜ਼ਰੂਰ ਦੇਖੋ ਤੇ ਤੁਹਾਨੂੰ ਅੱਗੇ ਅੱਗੇ ਨਵੀਂ ਜਾਣਕਾਰੀ ਮਿਲੇਗੀ।
ਠੀਕ ਹੈ।
ਕਰਦੇ ਹਾਂ
ਜਿਹੜੀ ਉੱਪਰਲੀ ਕਣਕ ਚਰੀ ਜਾਂਦੀ।
ਟੰਕੀ ਹੋ ਗਈ ਆਪਣੀ ਸਟਾਰਟ, ਆਪਾਂ ਕਰਨ ਲੱਗੇ ਸਪਰੇ ਆਪਣੀ ਕਣਕ ਨੂੰ। ਦਿਖਾਉਂਦੇ ਆ ਤੁਹਾਨੂੰ ਵੀਡੀਓ ਦੇ ਵਿੱਚ। ਵੈਸੇ ਇਹ ਵੀਰ ਬੱਕਰੀਆਂ ਕਣਕ ਦੇ ਵਿੱਚ ਚਾਰ ਰਹੇ ਆ। ਇੱਧਰ ਬੱਕਰੀਆਂ ਲਾਈਆਂ ਹੋਈਆਂ, ਇੱਧਰ ਭੇਡਾਂ, ਓ ਸੌਰੀ, ਇੱਧਰ ਬੱਕਰੀਆਂ ਜੀ ਤੇ ਉੱਧਰ ਭੇਡਾਂ। ਵੇਖ ਲਓ ਜੀ, ਇਹ ਕਹਿੰਦੇ ਆ ਵੀ ਆਹ ਇੱਥੇ ਚਰ ਗਈ ਆ ਤੇ ਕਣਕ ਕਹਿੰਦੇ ਜ਼ਿਆਦਾ ਫੋਟ ਕਰੇਗੀ। ਤੁਸੀਂ ਆ ਵੇਖ ਸਕਦੇ ਹੋ, ਆਪਾਂ ਆਪਣੀ ਅੱਜ ਸਪਰੇ ਕਰ ਰਹੇ ਸੀ ਤੇ ਇਹ ਨਾਲ ਹੀ ਕਮਾਦ ਦੇ ਵਿੱਚ ਭੇਡਾਂ ਚਾਰੀ ਜਾਂਦੇ ਆ ਤੇ ਇੱਧਰ ਆ ਜੀ ਬੱਕਰੀਆਂ। ਵੇਖੋ ਬੱਕਰੀਆਂ ਦਾ ਆਨੰਦ, ਆਰਾਮ ਨਾਲ ਕਰੀ ਜਾਂਦੀਆਂ, ਵਿੱਚੇ DAP ਸੱਟੀ ਜਾਂਦੀਆਂ, ਯੂਰੀਆ, DAP ਜੋ ਵੀ ਹੈ, ਖਾ ਖਾ ਕੇ ਵਿੱਚੇ ਨਿੱਕੇ ਨਿੱਕੇ ਮੇਂਗਣਾਂ ਵਿੱਚੇ। ਇੱਧਰ ਬੱਕਰੀਆਂ ਨੇ, ਇਹ ਵੀ ਬਹੁਤ ਸੋਹਣੇ ਆ ਜੀ। ਉਹ ਦੇਖੋ ਛੋਟੇ ਛੋਟੇ ਮੇਮਣੇ। ਫਾਇਦਾ ਹੈ। ਅੱਛਾ, 5-7 ਮਣ ਦਾ, ਮਤਲਬ ਕਿ DAP ਦਾ ਗੱਟਾ ਹੈ। ਠੀਕ ਹੈ। ਆਹ ਅਸੀਂ ਸਪਰੇ ਨੂੰ ਚੁੱਪ ਕਰਨੀ ਤਾਂ ਇਹਨੂੰ ਵਿੱਚ ਚਰਾ ਦੇਣੀਆਂ ਆਈਆਂ। ਮੁੜ ਕੱਢਣੀ ਆਈ ਫੋਟ। ਚਲੋ, ਫੇਰ ਮੌਕਾ ਦਿਆਂਗੇ। ਔਰ ਨਾਲੇ ਵਿੱਚ ਪੈਰ ਵੱਜ ਜਾਂਦਾ ਨਾ। ਹਾਂ, ਬਣ ਜਾਂਦੀ ਹੈ। ਨਾਲੇ ਜਿਹੜੀ ਆ ਵਿੱਚ ਜ਼ਿਆਦਾ ਸੰਘਣੀ ਹੈ ਨਾ, ਇਹ ਫੋਟ ਵੀ ਜ਼ਿਆਦਾ ਕਰਦੀ ਹੈ। ਬਹਿ ਜਾਣਾ ਹੈ। ਉਹਨੂੰ ਪਤਾ ਨਹੀਂ ਆ ਡਾਕਟਰ ਨੇ, ਇਹ ਪਿਛਲੇ ਸਾਲ ਵੀ ਚਾਰਦਾ ਹੈ। ਨਾਲੇ ਨੈਚੁਰਲ ਹੈ, ਇਹ ਕਿਹੜਾ ਆਪਾਂ ਕਿਹੜਾ ਦਵਾਈਆਂ ਕਰ ਰਹੇ ਆਂ।
ਆਪਣੀ ਇੱਕ ਲਾਸਟ ਟੈਂਕੀ ਰਹਿ ਗਈ, ਮਾਤਾ ਆਪਣੇ ਨਾਲ ਆਏ ਸੀ, ਕਹਿੰਦੇ ਆਪਾਂ ਕਣਕ ਨੂੰ ਗੇੜਾ ਮਾਰ ਕੇ ਆਉਣਾ। ਉਧਰ ਫਾਦਰ ਸਾਹਿਬ ਆਪਣੀ ਹੱਥ ਵਾਲੀ ਟੈਂਕੀ ਨਾਲ ਡੇਰਿਆਂ ਲੱਗੇ, ਟਕਾ ਨਹੀਂ ਆਉਂਦਾ। ਇੱਧਰ ਨਾਲ ਵੀਰ ਬੱਕਰੀਆਂ ਚਾਰਦੇ ਆ, ਆਪਾਂ ਇਹਨਾਂ ਦਾ ਰਿਵਿਊ ਲੈ ਕੇ ਆਉਂਦੇ ਆ ਵੀ ਬੱਕਰੀਆਂ ਨਾਲ ਤੇ ਭੇਡਾਂ ਨਾਲ ਕੀ ਵੱਧਦਾ ਹੈ। ਦੇਖੋ, ਦੋਨੋਂ ਇਕੱਠੀਆਂ ਕਰ ਦਿੱਤੀਆਂ। ਬੱਕਰੀਆਂ ਤੇ ਭੇਡਾਂ, ਬੱਕਰੀਆਂ ਥੋੜ੍ਹੀਆਂ ਤੇ ਭੇਡਾਂ ਜ਼ਿਆਦਾ। ਬਾਕੀ ਠੀਕ ਹੈ, ਆਪੋ ਆਪਣਾ ਤਜਰਬਾ ਹੈ ਜੀ ਜਿਵੇਂ। ਯਾਰ, ਆਹ ਬੱਕਰੀਆਂ ਵਾਲਾ ਰੁਤਬਾ ਨਹੀਂ ਅਗਲੇ ਸਾਲ ਨੂੰ। ਇਹ ਤਾਕਤ ਵਾਲੀ ਹੈ ਸਪਰੇ। ਕੀ ਹਾਲ ਹੈ ਵੀਰ? ਬਾਈ, ਬੱਕਰੀਆਂ ਦਾ ਕੋਈ ਵਾਧਾ ਹੁੰਦਾ ਕਿ ਨਹੀਂ ਹੁੰਦਾ ਕਣਕ ਚਾਰਨ ਨਾਲ, ਕਿ ਡਾਕਟਰ ਨੂੰ ਹੀ ਪਤਾ ਹੈ?
ਬੜਾ ਵਾਧਾ ਹੁੰਦਾ।
ਇਹ ਨੇ ਜੀ ਆਪਣੇ ਗਵਾਂਢ ਨਾਲ ਡਾਕਟਰ। ਨਹੀਂ, ਡਾਕਟਰ ਤਾਂ ਹਰੇਕ ਸਾਲ ਚਾਰਦਾ, ਮੈਨੂੰ 2 ਸਾਲ ਹੋ ਗਏ ਮੈਨੂੰ ਤਾਂ ਵੇਖਦਿਆਂ ਨੂੰ।
ਹਾਂਜੀ।
ਤੇ ਇਹ ਕਿਵੇਂ, ਕੀ ਇਹਦਾ ਸਮਾਚਾਰ ਹੈ?
ਸਮਾਚਾਰ ਇਹ ਵੀ ਕਣਕ ਨੂੰ ਮੈਨੂੰ 5 ਸਾਲ ਹੋ ਗਏ ਚਰਾਂਦੇ ਨੂੰ।
ਠੀਕ ਹੈ।
ਜਿਹੜੀ ਉੱਪਰਲੀ ਕਣਕ ਚਰੀ ਜਾਂਦੀ, ਜਿਹੜਾ ਵਿਚਾਲੇ ਵਾਲਾ ਤੀਲਾ ਹੁੰਦਾ, ਉਹ ਖੁਰਾਕ ਜ਼ਿਆਦਾ।
ਹਾਂਜੀ।
ਇਹ ਫਿਰ ਉਹ ਤੀਲਾ ਚਰਾ ਗਿਆ ਤੇ ਸਾਰੇ ਤੀਲੇ ਨੂੰ ਬਰਾਬਰ ਖੁਰਾਕ ਮਿਲੇਗੀ, ਬਰਾਬਰ ਕਣਕ ਪੱਕੇਗੀ।
ਬਰਾਬਰ, ਠੀਕ ਹੈ ਜੀ।
ਤੇ ਇਹ 5 ਤੋਂ 2 ਮਣ ਦੂਜੀ ਕਣਕ ਤੋਂ ਝਾੜ ਵੱਧ ਦਿੰਦੀ ਹੈ। 5 ਮਣ ਜਾਂ 2 ਮਣ, ਵੱਧ ਦੂਜੀ ਕਣਕ ਤੋਂ ਝਾੜ ਦੇ ਜਾਂਦੀ।
2 ਮਣ ਦੇ। ਜਿਹੜੀ ਜਿਵੇਂ ਆਹ ਹੁਣ ਸਾਡੀ ਖੜੀ ਸਪਰੇ ਵਾਲੀ।
ਹਾਂ।
ਹੈਂ? ਠੀਕ ਹੈ ਜੀ।
5 ਤੇ 2 ਮਣ ਤਾਂ ਜ਼ਰੂਰ ਦੇਊਗੀ, ਨਹੀਂ ਤਾਂ 5 ਮਣ ਤਾਂ ਪੱਕਾ ਹੀ ਦੇਊਗੀ।
ਠੀਕ ਹੈ। ਇਹ ਜੀ ਡਾਕਟਰ ਦੇ ਆਪਾਂ ਰਿਵਿਊ ਲਏ ਨੇ, ਤੁਹਾਡੇ ਨਾਲ ਸਾਂਝੇ ਕੀਤੇ ਨੇ। ਕਹਿੰਦੇ ਨੇ ਬੱਕਰੀਆਂ ਚਾਰਨੀਆਂ ਨਾਲੇ ਇਹਨਾਂ ਦੀ ਸੇਵਾ ਹੀ ਹੈ ਜੀ, ਨਾਲੇ ਇਹਨਾਂ ਨੂੰ ਖਾਣ ਨੂੰ ਮਿਲ ਜਾਂਦਾ ਤੇ ਨਾਲੇ ਵਿੱਚ ਕੋਈ ਜਿਵੇਂ ਮੇਂਗਣਾ ਕਰਦੀਆਂ ਨੇ।
ਹਾਂ, ਆਹਲੀ ਪੈ ਫ੍ਰੀ ਦੀ ਆ।
ਆਹਲੀ ਪੈ ਜਾਂਦੀ ਵਿੱਚ। ਫ੍ਰੀ ਦੀ ਆਪਣੀ। ਠੀਕ ਹੈ ਜੀ। ਵੇਖੋ।
ਇਹ ਹੁਣ ਪਾ ਖਾ। ਹਾਂ ਦੀ।
ਇਹਨਾਂ ਕੰਮ ਵੱਧਦਾ ਹੀ ਵੀ ਉੱਤੋਂ ਉੱਤੋਂ ਚਰਦੀਆਂ ਨੇ ਨਾ, ਮੁੱਢੋਂ ਨਹੀਂ ਵੀ ਜਿਵੇਂ ਪੱਟਦੀਆਂ ਨੇ, ਕਈ ਹੁੰਦੇ ਨਾ ਜੇ ਮੱਝਾਂ ਦਾ ਮੁੱਢੋਂ ਹੀ ਐ ਖਿੱਚੀ ਆ। ਇਹਨਾਂ ਨੇ ਬਸ ਉੱਤੋਂ ਉੱਤੋਂ ਪੱਤੇ ਪੱਤੇ ਚੱਕਣੇ ਨੇ।
ਚੱਕਣੇ ਨੇ।
ਆ ਵੇਖੋ ਵੀਰ, ਬਿਲਕੁਲ। ਬੈਂ ਬੈਂ ਲਾਈ ਖੜੀਆਂ, ਇੰਨਾ ਤੁਹਾਨੂੰ ਹਰਾ ਮਿਲਿਆ ਖੜਾ।
ਉਹ ਆਪਣੀ ਚਰੀ ਗਈ ਕਣਕ।
ਆਪਾਂ ਸਪਰੇ ਕੀਤੀ ਸੀ ਜੀ, ਆਪਾਂ ਵੀ ਨਹੀਂ ਤਾਂ ਅੱਜ ਬੱਕਰੀਆਂ ਵਿੱਚ ਵਾੜ ਦੇਣੀਆਂ ਸੀ, ਪਰ ਕਿਤੇ ਨਾ ਕਿਤੇ ਨੁਕਸਾਨ ਨਾ ਹੋ ਜੇ, ਇਸ ਕਰਕੇ ਅਸੀਂ ਇਹਨਾਂ ਨੂੰ ਰੋਕ ਰਹੇ ਹਾਂ। ਵੇਖੋ, ਇਹ ਨੇ ਪੇਂਡੂ, ਜਿਹੜੀ ਕਹਿੰਦੀ ਆਪਾਂ ਸਿਰਾ।
ਚਲੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ।
ਸਪਰੇਅ ਵੀ ਘੱਟ ਕਰ ਲੈ, ਪਾਣੀ ਵੀ ਘੱਟ ਲਾ ਲੈ, ਕੁਆਂਟਲ ਕਿੱਲੇ ਦਾ ਫਰਕ ਪੈਂਦਾ ਹੈ।
ਕੁਆਂਟਲ ਕਿੱਲੇ ਦਾ ਫਰਕ ਪੈ ਜਾਂਦਾ ਹੈ।
ਚਰਾ ਕੇ ਵੇਖ ਲੈ, ਵੀ ਚਰਾ ਕੇ ਇਹਦਾ ਝਾੜ ਵੇਖ ਲੈ, ਇਹਦਾ ਵੇਖ ਲੈ, ਕੁਆਂਟਲ ਦਾ ਫਰਕ ਪਵੇਗਾ।
ਅੱਛਾ।
ਵਿੱਚ ਇਹਨੂੰ ਦੋ ਦੇ ਨਾਲ।
ਬਿਲਕੁਲ, ਬਿਲਕੁਲ। ਨਹੀਂ, ਠੀਕ ਹੈ।
ਭਾਵੇਂ ਐਡੀ ਐਡੀ ਜਵੀ ਤੇ ਵੱਡੀ ਕਰਾ ਲੈ ਤੂੰ, ਜਿਵੇਂ ਜਵੀ ਐਡੀ ਐਡੀ ਕਰਾ ਲੈ ਭਾਵੇਂ ਤੂੰ।
ਅੱਛਾ।
ਗੁੰਜਾਇਸ਼ ਕਰ ਲੈ।
ਫਰਕ ਪੈ ਜਾਂਦਾ ਮਤਲਬ ਪੂਰਾ।
ਸਾਨੂੰ ਤਾਂ 15-20 ਸਾਲ ਹੋ ਗਏ ਚਰਾਂਦਿਆਂ ਨੂੰ।
ਤੁਸੀਂ ਆਪਦੇ ਵੀ ਚਰਾਂਦੇ ਖੇਤ?
ਆਪਦੇ ਵੀ ਚਰਾਨੇ, ਪਰ ਮੈਂ ਆਪਦੇ ਜੇ ਮੇਰੇ ਕੋਲ ਹੈਗੇ ਕਿੱਲਾ ਕੁ ਨੂੰ, ਯਾਨੀ ਕਿ ਉੱਥੇ ਮੇਰਾ ਮਾਲ ਨਹੀਂ ਅੱਪੜਦਾ, ਮੈਂ ਕਿਸੇ ਹੋਰ ਬੰਦੇ ਨਾਲ
ਹੋਰ ਜਿਹੜਾ ਨੇੜੇ ਨੇੜੇ ਆ, ਠੀਕ ਹੈ, ਠੀਕ ਹੈ। ਨਹੀਂ, ਅਸੀਂ ਕਹਿੰਨੇ ਕਰਨੇ ਆ, ਲਾਣੇ ਆ ਸਕੀਮ ਨਾ। ਕੀ ਕਰਨਾ ਹੈ?
ਸਹੀ ਗੱਲ ਹੈ।
ਗਵਾਂਢ ਮੱਥਾ ਹੈ, ਆਪਾਂ ਕਿਹੜਾ ਕਿਤੇ ਚੱਲੇ ਆਂ। ਮੈਂ 2 ਸਾਲ ਹੋ ਗਏ, ਮੈਂ ਹਰੇਕ ਵਾਰੀ ਵੇਖਦਾ ਹੁੰਨਾ ਡਾਕਟਰ ਨੂੰ। ਉਹ ਮੈਂ ਤਾਂ ਉੱਥੇ ਵੀ ਬੱਕਰੀਆਂ ਵੇਖੀਆਂ ਆਈਆਂ ਪਿਛਲੇ ਤੋਂ ਪਿਛਲੇ ਸਾਲ। ਦੋ ਵਾਰੀ ਦਾ, ਤੀਜੀ ਵਾਰੀ ਮੈਂ ਹੁਣ ਵੇਖਦਾ ਪਿਆ। ਡੈਡੀ ਦੱਸਦਾ, ਕਹਿੰਦਾ ਨਾਲੇ ਬੱਕਰੀਆਂ, ਨਾਲੇ ਨਾ ਇਹ ਜਿਹੜੇ ਆਪਾਂ ਤਾਂ ਚਲੋ ਹੁਣ ਬੱਕਰੀਆਂ ਚਾਰੀ ਜਾਂਦੇ ਆ ਤੇ ਭੇਡਾਂ, ਤੇ ਜਿਹੜੇ ਚਾਈਨਾ ਵਾਲੇ ਨੇ, ਉਹ ਡਰਮ ਡਰੂਮ ਜਿਹੇ ਤੇ ਸੁਹਾਗੇ ਫੇਰਦੇ ਨੇ ਉੱਤੇ। ਉਹ ਜਿਵੇਂ ਕਣਕ ਦਾ ਵਿੱਚੋਂ ਲੱਕ ਟੁੱਟ ਜਾਂਦਾ ਜਾਂ ਕੁਛ ਵੀ, ਉਹ ਕਹਿੰਦੇ ਦੁਬਾਰਾ ਫਟਾਰਾ। ਹਾਂ। ਹਾਂ।
ਆਹ ਜਿਹੜੀ ਸਾਈਡਾਂ ਨੇ, ਇਹਦੇ ਬਰਾਬਰ ਜਾ।
ਬਰਾਬਰ ਜਾ। ਨਾਲੇ ਯਾਰ ਵਿੱਚ ਪੈਰ ਵੱਜ ਜਾਂਦਾ ਹੈ।
ਗੋਡੀ ਤੇ ਫ੍ਰੀ ਦੀ।
ਗੋਡੀ ਫ੍ਰੀ ਦੀ।
ਹੁਣ ਜਿਵੇਂ ਇਹ ਮਸਕ ਗਈਆਂ, ਹੁਣ ਰੱਜ ਗਈਆਂ।
ਰੱਜ ਗਈਆਂ।
ਹੁਣ ਜਾਵਣ ਬਹਿ।
ਬਹਿ।
ਤੇ ਫੇਰ ਉੱਥੇ ਆਲੀ ਆਲੀ।
ਆਲੀ ਆਲੀ ਹੋ ਜਾਣੀ ਹੈ।
ਉੱਥੇ ਆਲੀ ਹੈ। ਇਹਨਾਂ ਨੂੰ ਹੁਣ ਬਹਿਣਾ ਹੀ ਹੈ।
ਬਹਿਣਾ, ਬਹਿਣਾ, ਬਹਿਣਾ। ਵਿੱਚ ਵਿੱਚ। ਕਣਕ ਆਪਣੀ ਸਪਰੇਅ ਹੋ ਗਈ ਹੈ ਜੀ। ਆਪਾਂ ਬੱਕਰੀਆਂ ਵਾਲਿਆਂ ਦਾ ਵੀ ਰਿਵਿਊ ਲੈ ਲਿਆ ਤੇ ਆਪਾਂ ਹੁਣ ਆਪਣੀ ਟੈਂਕੀ ਨੂੰ ਧੋਨੇ ਆਂ, ਫਿਰ ਚਲਦੇ ਆਂ ਘਰੇ, ਨਾਲੇ ਤੁਹਾਨੂੰ ਦਿਖਾਉਂਦੇ ਆਂ ਆਪਣੀ ਮੋਟਰ। ਇਹ ਹੈ ਜੀ ਆਪਣੀ ਮੋਟਰ। ਆਪਾਂ ਰਾਤ ਨੂੰ ਆਏ ਸੀ ਇੱਥੇ ਦੀਵਾਲੀ ਤੇ ਦੀਵਾ ਜਗਾਉਣ, ਤੇ ਰਾਤ ਨੂੰ ਵੀਡੀਓ ਬਣਾਈ ਸੀ ਤੇ ਉਸ ਤੋਂ ਬਾਅਦ ਮੌਕਾ ਨਹੀਂ ਮਿਲਿਆ, ਅੱਜ ਮਿਲਿਆ ਜੀ। ਇਹ ਆਪਣਾ ਟਰਾਂਸਫਾਰਮ ਪਹਿਲਾਂ ਚੋਰੀ ਹੋ ਗਿਆ ਸੀ, ਇਹਨੂੰ ਬਹੁਤ ਉੱਚਾ ਕਰਾਇਆ, ਥੱਲੋਂ ਇਹਦੀ ਸੁੱਚ ਵੀ ਖੋਲ੍ਹ ਕੇ ਸਾਰਾ ਕੁਛ ਲੈ ਗਏ ਸੀ। ਪਰ ਤਾਰਾਂ ਉੱਧਰ ਨਾਲ ਵੀ ਇੱਕ ਸਪਰੇਅ ਨੂੰ ਲੱਗਿਆ ਹੋਇਆ ਜੀ। ਤੇ ਆਪਾਂ ਮੋਟਰ ਚਲਾ ਕੇ ਖਾਲ ਆਪਾਂ ਭਰਤਾ ਸੀ ਆਪਣਾ। ਤੇ ਆ ਵੇਖ ਲਓ, ਨਾਲ ਨਾਲ ਟਰਾਂਸਫਾਰਮ ਦੇ ਥੱਲੇ ਤੁਲਸੀ ਹੋਈ ਹੈ ਜੀ। ਤੇ ਟੈਂਕੀ ਨੂੰ ਮਾਰਦੇ ਆ ਪਾਣੀ ਤੇ ਕਰਦੇ ਆ ਸਾਫ਼ ਤੇ ਫਿਰ ਚੱਲਦੇ ਆਪਾਂ ਘਰ ਨੂੰ। ਫਾਦਰ ਸਾਹਿਬ ਰੋਟੀ ਲੈ ਕੇ ਆਏ ਸੀ, ਰੋਟੀ ਖਾ ਰਹੇ। ਮਾਤਾ ਸਾਡੀ ਬੈਠੀ ਹੈ। ਇਹ ਆਪਣਾ ਟਰਾਂਸਫਾਰਮ, ਤੁਲਸੀ ਤੇ ਟੈਂਕੀ ਨੂੰ ਆਪਾਂ ਰੱਖਤਾ ਧੁੱਪੇ। ਇੱਧਰ ਚਾਚੇ ਕੀ ਕਣਕ ਹੈ ਜੀ, ਇਹਨਾਂ ਨੇ ਕੱਲ੍ਹ ਪਾਣੀ ਲਾਇਆ ਤੇ ਪਾਣੀ ਲਾਉਣ ਤੋਂ ਬਾਅਦ ਇਹ ਕਹਿੰਦੇ ਆਪਾਂ ਛੇਤੀ ਸਪਰੇਅ ਕਰਾਂਗੇ ਜਦੋਂ ਜ਼ਮੀਨ ਥੋੜ੍ਹੀ ਵੱਤਰ ਆ ਗਈ। ਬਾਕੀ ਆਹ ਦੇਖੋ, ਭੇਡਾਂ 4 ਕਨਾਲਾਂ ਦੇ ਵਿੱਚ ਅਜੇ ਵੀ ਚਾਰੀ ਜਾਂਦੇ ਆ, ਬੱਕਰੀਆਂ ਭੇਡਾਂ। ਉਹ ਬੈਠ ਗਈਆਂ ਹੁਣ ਰੱਜ ਕੇ, ਵਿੱਚ ਹੁਣ ਆਲੀ ਕਰ ਜਾਣਗੀਆਂ। ਇਹ ਤੁਸੀਂ ਦੱਸ ਸਕਦੇ ਹੋ ਇੱਥੇ ਇੰਨੀ ਥਾਂ ਕਿਉਂ ਪੀਲੀ ਪੀਲੀ ਪੈ ਰੱਖੀ ਹੈ?
ਉਧਰ ਵੀਰ ਸਪਰੇਅ ਨੂੰ ਇੱਕ ਲੱਗਿਆ ਹੋਇਆ ਜੀ। ਤੇ ਇਹ ਆਪਣਾ ਟਰਾਂਸਫਾਰਮ, ਮੋਟਰ ਦੀ ਕੋਠੀ, ਬਿਲਕੁਲ ਪੂਰਾ ਸ਼ਾਂਤ ਸੁਭਾਅ। ਆਪਾਂ ਟਾਹਲੀ ਵੀ ਛਾਂਗੀ ਸੀ, ਸਾਰਾ ਲੱਕੜਾਂ ਲੈ ਗਏ ਘਰੇ। ਤੇ ਥੋੜ੍ਹੀ ਜਿਹੀ ਬੀਜੀ ਹੋਈ ਸਬਜ਼ੀ, ਤੁਲਸੀ। ਤੇ ਆਪਾਂ ਹੁਣ ਮੂੰਹ ਹੱਥ ਧੋ ਲਿਆ ਤੇ ਆਪਾਂ ਹੁਣ ਚੱਲਦੇ ਹਾਂ ਪਿੰਡ ਆਪਣੇ ਘਰੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਸਾਡੀ ਵੀਡੀਓ ਵੇਖਣ।